ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਗੱਭਣ ਤਿਆਰ ਲਗਭਗ ਵੈੜ ਲੈ ਕੇ ਹਾਜ਼ਰ ਹੋਏ ਆ ਤੇ ਇਹਦੀ ਡਿਟੇਲ ਸਾਂਝੀ ਕਰਾਂਗੇ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਹਾਈਵੇ ਆਉਂਦਾ ਵਾ ਅੰਮ੍ਰਿਤਸਰ ਨੂੰ, ਉਸ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ ਤੇ ਆਪ ਦਾ ਵੀਰ ਕੋਈ ਵੀ ਜਿਹਦੇ ਪਸੰਦ ਆਉਂਦੀ ਵੈੜ, ਸਾਈ ਬਿਆਨਾ ਕਰਕੇ ਪ੍ਰੋਪਰ ਦੀ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਹੁਣ ਕਰਦੇ ਹਾਂ ਗੱਲ। ਆ ਦੇਖ ਸਕਦੇ ਦੋਸਤੋ, ਆ ਜਰਸੀ ਕ੍ਰੋਸ ਚ ਇਹ ਵੈੜ ਹੈ। ਆ ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਦੋਸਤੋ, ਇਹ 7 ਤੋਂ 8 ਦਿਨ ਇਹਦੇ ਬਾਕੀ ਆ। ਆ ਦੇਖ ਸਕਦੇ ਜੇ ਢਿੱਲਾਂ ਢੁੱਲਾਂ ਜੇ ਕਾਫੀ ਹਵਾਨੇ 'ਚ ਤੇ ਪੂਰਾ ਪ੍ਰੋਪਰ ਭਰ ਜੂਗੀ ਹਵਾਨਾ ਤਿਆਰ ਹੋ ਕੇ। ਆਹ ਥਣਾਂ ਦੀ ਵੰਡ ਚੈੱਕ ਕਰ ਸਕਦੇ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਬਾਕੀ ਆਪਾਂ ਪੂਰੀ ਭਰਾ ਕੇ ਤਿੱਪ ਕੇ ਤਸੱਲੀ ਕਰਕੇ ਲਿਆਏ ਆ। ਕੋਈ ਵੀ ਵੀਰ ਜਿਹੜਾ ਵਾ ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਥਣ ਫਿਰ ਤੋਂ ਚੈੱਕ ਕਰ ਲਓ ਇੱਕ ਵਾਰ। ਆਹ ਦੇਖ ਸਕਦੇ ਜੀ, ਪੂਰੇ ਪ੍ਰੋਪਰ ਚਾਰੇ ਥਣ ਆ, ਕੋਈ ਇਹ ਨਹੀਂ ਕੋਈ ਛਾਂਗ ਨਹੀਂ, ਕੋਈ ਫੋੜ ਨਹੀਂ ਲੱਗੀ ਵਾਧੂ। ਦੇਖ ਸਕਦੇ ਜੀ। ਆ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ। ਬਾਕੀ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ ਪਿਛਲੇ ਸੂਏ ਜਿਹੜਾ ਵਾ 13-14 ਲੀਟਰ ਦੁੱਧ ਭਰਿਆ ਵਾ ਤੇ ਬਾਕੀ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, 13-14 ਲੀਟਰ ਕ੍ਰੋਸ ਪੰਚ ਜਰਸੀ ਦੇ ਪੱਖ ਦੀ ਵੈੜ ਆ। ਬਾਕੀ ਕ੍ਰੋਸ ਪੰਚ ਪਿਓਰ ਜਰਸੀ ਨਹੀਂ ਆ ਤੇ ਬੜੇ ਆਰਾਮ ਨਾਲ ਭਰ ਜੂਗੀ। ਬਾਕੀ ਆਪੋ ਆਪਣੀ ਸੇਵਾ ਤੇ ਡਿਪੈਂਡ ਕਰਦਾ ਵਾ। ਤੇ ਬਾਕੀ ਵੀਰਾਂ ਨੂੰ ਮੇਰਿਆਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਆਪਦੀ ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਤੇ ਹੁਣ ਦੋਸਤੋ ਗੱਲ ਕਰਦੇ ਹਾਂ ਇਹਦੇ ਰੇਟ ਦੀ। ਆਪਾਂ ਬਿਲਕੁਲ ਹੀ ਜਾਇਜ਼ ਹੀ ਵੀਰਾਂ ਵਾਸਤੇ ਰੇਟ ਰੱਖਿਆ ਵਾ। ਰੇਟ ਕਰਨ ਨੂੰ ਇਹਦਾ ਕੋਈ 36 ਨਹੀਂ ਕਰਨਾ, ਕੋਈ 35 ਨਹੀਂ ਕਰਨਾ ਦੋਸਤੋ।
ਇਹ 33,000 ਚੋਂ ਆਪਾਂ ਮਾਣ ਤਾਣ ਕਰ ਦਾਂਗੇ ਕੋਈ ਵੀ ਵੀਰ ਜਿਹੜੇ ਦੇ ਪਸੰਦ ਆਉਂਦੀ ਵੈੜ। ਬਾਕੀ ਕੋਈ ਨਹੀਂ, ਕੋਈ ਵੀਰ ਫੋਨ ਲਾਵੇ, ਜਿੰਨਾ ਵੀ ਹੋ ਸਕਿਆ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।